ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਕਿਸੇ ਨੂੰ ਮਾਫ ਕਰਨਾ, ਮਾਫ ਕਰਕੇ ਅੱਛੇ ਜ਼ਰੂਰ ਬਣੋ, ਪਰ ਦੁਬਾਰਾ ਵਿਸ਼ਵਾਸ ਕਰਕੇ ਬੇਵਕੂਫ ਨਾ ਬਣੋ। ਬਹੁਤ ਕੁਝ ਸਿਖਾ ਜਾਂਦਾ ਹੈ ਸਾਨੂੰ ਵਕਤ, ਬਹੁਤ ਹੀ ਕੁਝ। ਵਕਤ ਅਨੁਸਾਰ ਚੱਲਣਾ ਬਹੁਤ ਵਧੀਆ ਤੇ ਸਮਝਦਾਰੀ ਵਾਲੀ ਗੱਲ ਹੈ। ਅੱਖਾਂ ਬੰਦ ਕਰਕੇ ਭਰੋਸਾ ਕਦੇ ਕਿਸੇ ਤੇ ਕਰਨਾ ਹੀ ਨਹੀਂ ਚਾਹੀਦਾ। ਪਰ ਅਸੀਂ ਕੀ ਕਰਦੇ ਹਾਂ? ਇੱਕ ਬੜੀ ਵਧੀਆ ਗੱਲ ਹੈ, ਤੁਸੀਂ ਆਮ ਤੌਰ ਤੇ ਪੜ੍ਹੀ ਹੋਣੀ ਹੈ, ਸੁਣੀ ਹੋਣੀ ਹੈ। ਕਹਿੰਦੇ ਜਦੋਂ ਪਿਆਰ ਹੁੰਦਾ ਤੇ ਕਮੀਆਂ ਨਹੀਂ ਦਿਖਦੀਆਂ, ਜਦੋਂ ਨਫ਼ਰਤ ਹੁੰਦੀ ਹੈ ਤੇ ਖੂਬੀਆਂ ਵੀ ਨਹੀਂ ਨਜ਼ਰ ਆਉਂਦੀਆਂ। ਇਹ ਸੱਚਾਈ ਹੈ। ਜਦੋਂ ਤੁਸੀਂ ਗੁੱਸੇ 'ਚ ਹੁੰਦੇ ਹੋ ਨਾ, ਜਦੋਂ ਤੁਸੀਂ ਲੜਦੇ ਹੁੰਦੇ ਹੋ, ਬਸ ਫਿਰ ਜੀ ਇਹ ਮੈਂ ਤੁਹਾਨੂੰ ਕੀ ਦੱਸਾਂ, ਜਿਹੜੀਆਂ ਜਿਹੜੀਆਂ ਬੰਦੇ ਦੀਆਂ ਕਮੀਆਂ ਫਿਰ ਅਗਲੇ ਨੂੰ ਨਜ਼ਰ ਵੀ ਆਉਂਦੀਆਂ ਨੇ ਤੇ ਫਿਰ ਅਗਲਾ ਰੌਲਾ ਵੀ ਪਾਉਂਦਾ। ਫਿਰ ਇੱਕ ਵੀ ਖੂਬੀ ਨਜ਼ਰ ਨਹੀਂ ਆਉਂਦੀ ਬੰਦੇ ਦੀ, ਭਾਵੇਂ ਕੋਈ ਸੋਨੇ ਦਾ ਹੀ ਕਿਉਂ ਨਾ ਹੋਵੇ। ਫਿਰ ਇਹ ਵੀ ਲੱਗਦਾ ਹੈ ਕਿ ਲੈ ਹੋਏਗਾ ਸੋਨੇ ਦਾ, ਅਸੀਂ ਕੀ ਲੈਣਾ, ਅਸੀਂ ਕੀ ਕਰਨਾ, ਅਸੀਂ ਤੇ ਆਹ ਕੀਤਾ, ਅਸੀਂ ਆਹ ਕੀਤਾ। ਮਤਲਬ ਆਪਣੀ ਕਹਾਣੀ ਫਿਰ ਸਾਨੂੰ ਇੰਪੋਰਟੈਂਟ ਲੱਗਦੀ ਆ, ਆਪਣੀ ਕਹਾਣੀ ਅਸੀਂ ਆਪਣੀ ਅਹਿਮੀਅਤ ਜ਼ਿਆਦਾ ਲੱਗਦੀ ਆ ਗੁੱਸੇ 'ਚ। ਗੁੱਸੇ 'ਚ ਜੇ ਪਿਆਰ 'ਚ ਅਹਿਮੀਅਤ ਲੱਗੇ ਨਾ ਤਾਂ ਜ਼ਿਆਦਾ ਵਧੀਆ ਹੈ। ਜਦੋਂ ਤੁਸੀਂ ਕਿਸੇ ਨੂੰ ਜ਼ਿਆਦਾ, ਆਪਣੇ ਨਾਲੋਂ ਜ਼ਿਆਦਾ ਇੰਪੋਰਟੈਂਸ ਦੇ ਰਹੇ ਹੁੰਦੇ ਹੋ ਤਾਂ ਤੁਸੀਂ ਮਹਾ ਪਾਗਲ ਤੇ ਮਹਾ ਬੇਵਕੂਫ ਬਣ ਰਹੇ ਹੁੰਦੇ ਹੋ। ਯਾਦ ਰੱਖਿਓ ਇਹ ਯਾਦ ਰੱਖਿਓ ਗੱਲ, ਇਹ ਅਸਲ ਦੇ ਵਿੱਚ ਗੱਲ ਨਹੀਂ ਹੈ, ਇਹ ਸੱਚਾਈ ਆ। ਜਦੋਂ ਅਸੀਂ ਆਪਣੇ ਤੋਂ ਜ਼ਿਆਦਾ ਦੂਜੇ ਨੂੰ ਅਹਿਮੀਅਤ ਦਿੰਦੇ ਹਾਂ ਤਾਂ ਇਹਦਾ ਮਤਲਬ ਕੀ ਆ ਕਿ ਅਸੀਂ ਜਾਂ ਤਾਂ ਦੂਜੇ ਦੇ ਮੋਢਿਆਂ 'ਤੇ ਚੜ੍ਹੇ ਹਾਂ ਤੇ ਜਾਂ ਦੂਜੇ ਨੂੰ ਆਪਣੇ ਮੋਢਿਆਂ 'ਤੇ ਚੜ੍ਹਾ ਰਹੇ ਹਾਂ। ਇਹ ਹੀ ਅਸਲ ਵਿੱਚ ਨੁਕਸਾਨਦਾਇਕ ਹੈ। ਠੀਕ ਆ, ਠੀਕ ਹੈ, ਓਕੇ, ਪਿਆਰ ਮਾੜਾ ਨਹੀਂ ਹੈ, ਵਿਸ਼ਵਾਸ ਮਾੜਾ ਨਹੀਂ ਹੈ, ਪਰ ਅੰਨ੍ਹਾ ਪਿਆਰ ਤੇ ਅੰਨ੍ਹਾ ਵਿਸ਼ਵਾਸ ਹਮੇਸ਼ਾ ਖਰਾਬ ਕਰਦਾ ਹੈ। ਸੰਜਾਖੇ ਦੁਨੀਆ ਵਿੱਚ ਵੈਸੇ ਥੋੜ੍ਹੇ ਹੀ ਆ, ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ। ਕਹਿੰਦੇ ਉਹ ਕਿਵੇਂ? ਚਲੋ ਸੁਣੋ, ਮਜ਼ਾਕ ਨਹੀਂ ਹੈ ਵੈਸੇ, ਸੱਚਾਈ ਹੈ, ਤੁਹਾਨੂੰ ਐਗਜ਼ਾਮਪਲ ਦੇ ਦਿੰਦੇ ਹਾਂ। ਕਹਿੰਦੇ ਇੱਕ ਵਾਰ ਅਕਬਰ ਨੂੰ ਬੀਰਬਲ ਤੇ ਨੇ ਅਕਬਰ ਨੇ ਬੀਰਬਲ ਨੂੰ ਪੁੱਛਿਆ ਕਿ ਬੀਰਬਲ, ਦੁਨੀਆ 'ਚ ਅੰਨੇ ਜ਼ਿਆਦਾ ਕਿ ਸਜਾਖੇ ਜ਼ਿਆਦਾ? ਉਹ ਕਹਿੰਦਾ ਜੀ ਅੰਨੇ ਜ਼ਿਆਦਾ। ਅਕਬਰ ਕਹਿੰਦਾ ਲੈ ਬਈ ਇੱਦਾਂ ਕਿਵੇਂ ਹੋ ਸਕਦਾ, ਮੈਂ ਤਾਂ ਦੇਖਿਆ ਟਾਵਾਂ ਟਾਵਾਂ ਕਿਤੇ ਕਿਤੇ ਕੋਈ ਕੋਈ ਅੰਨਾ ਦੇਖਿਆ, ਆਮ ਦੁਨੀਆ 'ਚ ਤੇ ਆਪਾਂ ਜਾਂਦੇ ਹਾਂ ਕਿਤੇ ਤੇ ਸਾਰੇ ਸੰਜਾਖੇ ਆ, ਸਾਰਿਆਂ ਨੂੰ ਅੱਖਾਂ ਲੱਗੀਆਂ, ਸਾਰੇ ਠੀਕ ਠਾਕ ਆ। ਕਹਿੰਦਾ ਅੱਛਾ ਫਿਰ ਸਾਬਤ ਕਰਨਾ ਚਾਹੁੰਦੇ ਹੋ ਮਹਾਰਾਜ? ਕਹਿੰਦਾ ਹਾਂ। ਕਹਿੰਦਾ ਚੰਗਾ ਆ ਜੀ ਫਿਰ, ਆ ਜਾਓ। ਕਹਿੰਦਾ ਚੱਲੀਏ। ਕਹਿੰਦਾ ਚਲੋ। ਨਦੀ ਕਿਨਾਰੇ ਨਾ ਬੀਰਬਲ ਬੈਠ ਕੇ ਉਹ ਕਰਨ ਲੱਗ ਗਿਆ, ਮੰਜਾ ਬੁਣਨ ਲੱਗ ਗਿਆ। ਮੰਜਾ ਬੁਣਨ ਲੱਗ ਗਿਆ ਤਾਂ ਜਿਹੜਾ ਵੀ ਆਵੇ, ਬੀਰਬਲ ਕੀ ਕਰਦਾ? ਉਹ ਕਹਿੰਦਾ ਗਿਣੀ ਜਾਓ ਹੁਣ। ਕਹਿੰਦਾ ਬੀਰਬਲ ਆਹ ਕੀ ਕਰਦਾ? ਕੋਈ ਬੀਰਬਲ ਕੋਈ ਹੋਈ ਸੀ ਜਿਹੜਾ ਆ ਕੇ ਕਹੇ ਬੀਰਬਲ ਮੰਜਾ ਬੁਣਦਾ, ਜਦ ਕਿ ਸਭ ਨੂੰ ਪਤਾ ਕਿ ਮੰਜਾ ਬੁਣ ਰਿਹਾ। ਪਰ ਅੱਧੇ ਤੋਂ ਜ਼ਿਆਦਾ ਲੋਕ ਆਹ ਕੀ ਕਰਨ ਲੱਗ ਗਿਆ ਸਵੇਰੇ ਸਵੇਰੇ, ਆਹ ਕੀ ਕਰ ਰਿਹਾ ਬੀਰਬਲ, ਆਹ ਤੇਰਾ ਕੰਮ ਥੋੜ੍ਹਾ ਹੀ ਆ ਬੀਰਬਲ, ਕੀ ਕਰ ਰਿਹਾ ਤੂੰ ਬੀਰਬਲ? ਤਾਂ ਮਤਲਬ ਸਭ ਨੂੰ ਪਤਾ ਹੁੰਦਾ ਕਿ ਕੌਣ ਕਿੱਦਾਂ ਕਿਸ ਤਰ੍ਹਾਂ, ਪਰ ਇੱਕ ਕੁਐਸਚਨ ਕਰਨ ਦੀ ਆਦਤ, ਇੱਕ ਵੈਸੇ ਹੀ ਗੱਲ ਕਰਨ ਦੀ ਆਦਤ ਸਭ ਨੂੰ ਹੈ। ਆਪਣੀ ਨਾ ਮੈਂ ਧਿਆਨ ਨਾਲ ਹੁਣ ਮੇਰੀ ਗੱਲ ਸੁਣਿਓ।
ਬਿਨਾਂ ਵਜ੍ਹਾ ਤੋਂ ਬੋਲਣਾ ਵੀ ਨਹੀਂ ਚਾਹੀਦਾ ਅਤੇ ਬਿਨਾਂ ਵਜ੍ਹਾ ਤੋਂ ਗੱਲ ਵੀ ਨਹੀਂ ਕਰਨੀ ਚਾਹੀਦੀ। ਸੱਚ ਜਾਣੋ, ਕਹਿੰਦੇ ਜਿੰਨੀ ਐਨਰਜੀ ਬੋਲਣ 'ਤੇ ਵੇਸਟ ਹੁੰਦੀ ਹੈ ਨਾ, ਉਨੀ ਕਿਤੇ ਨਹੀਂ ਲੱਗਦੀ। ਕਿਉਂ ਅਸੀਂ ਆਪਣੇ ਦਿਮਾਗ 'ਤੇ, ਮਨ 'ਤੇ, ਜ਼ੁਬਾਨ 'ਤੇ ਬਰਡਨ ਦੇ ਦੇ ਕੇ ਜਿੱਥੇ ਜ਼ਰੂਰੀ ਨਹੀਂ ਹੈ ਉੱਥੇ ਵੀ ਜਵਾਬ ਦਿੰਦੇ ਹਾਂ, ਜਿੱਥੇ ਜ਼ਰੂਰੀ ਨਹੀਂ ਹੈ ਉੱਥੇ ਵੀ ਆਪਣੀ ਟੰਗ ਅੜਾ ਕੇ ਗੱਲ ਕਰਦੇ ਹਾਂ, ਜਿੱਥੇ ਕੁਛ ਪਰੇਸ਼ਾਨੀ ਨਹੀਂ ਹੈ ਉੱਥੇ ਵੀ ਆਪਣੀ ਰਾਏ ਦਿੰਦੇ ਹਾਂ। ਕਈ ਵਾਰੀ ਤੁਸੀਂ ਕੋਈ ਵੀਡੀਓ ਦੇਖ ਰਹੇ ਹੋ, ਮੋਬਾਇਲ 'ਤੇ ਬੈਠੇ ਹੋ, ਵੀਡੀਓ ਦੇਖਦੇ ਪਏ ਹੋ, ਅੱਛਾ ਉਹਦੇ 'ਤੇ ਵੀ ਅਸੀਂ ਆਪਣੀ ਰਾਏ ਜ਼ਰੂਰ ਦੇਣੀ, ਭਾਵੇਂ ਕੋਈ ਸੁਣਦਾ ਭਾਵੇਂ ਕਿ ਨਹੀਂ ਸੁਣਦਾ। ਆਹ ਕੀ ਲੱਗੇ ਪਏ ਆ ਕਰਨ, ਇਹਨਾਂ ਨੂੰ ਆਹ ਕਰਨ ਦੀ ਲੋੜ ਕੀ ਹੈ, ਲੈ ਦੇਖ ਲਓ ਹਰ ਕੋਈ ਜਣਾ ਖਣਾ ਕਰ ਰਿਹਾ। ਦੇਖੋ, ਤੁਸੀਂ ਦੇਖਣੀ ਨਹੀਂ ਦੇਖਣੀ ਤੁਹਾਡੀ ਚੋਇਸ ਹੈ, ਤੁਸੀਂ ਉਸ 'ਤੇ ਟਿੱਪਣੀ ਕਰਕੇ ਆਪਣੀ ਐਨਰਜੀ ਕਿਉਂ ਵੇਸਟ ਕਰਦੇ ਹੋ? ਫਿਰ ਅੱਛਾ ਅਸੀਂ ਦੇਖਣੀ ਵੀ ਹੈ, ਫਿਰ ਅਸੀਂ ਟਿੱਪਣੀ ਵੀ ਕਰਨੀ ਹੈ, ਫਿਰ ਅਸੀਂ ਅਗਲੇ ਨੂੰ ਕਮੈਂਟ ਵੀ ਕਰਨਾ ਹੈ। ਕਿੰਨੇ ਵਿਹਲੇ ਹੋ ਗਏ ਹਾਂ ਅਸੀਂ। ਜੋ ਪਸੰਦ ਨਹੀਂ ਹੈ ਕਿੰਨੇ ਕਿਹਾ ਹੈ ਕਿ ਦੇਖੋ, ਜੋ ਪਸੰਦ ਹੈ ਉਸ 'ਤੇ ਕਿੰਨੇ ਕਿਹਾ ਹੈ ਕਿ ਕਮੈਂਟ ਕਰੋ, ਠੀਕ ਹੈ, ਓਕੇ ਆ। ਜੋ ਪਸੰਦ ਆਇਆ, ਦਿਲ ਨੂੰ ਬਹੁਤ ਚੰਗਾ ਲੱਗਿਆ, ਉਹਦੀ ਪ੍ਰਸ਼ੰਸਾ ਕਰਨ 'ਚ ਹਰਜ ਵੀ ਕੋਈ ਨਹੀਂ ਹੈ, ਕਹਿਣ 'ਚ ਹਰਜ ਨਹੀਂ ਹੈ। ਜਿਹੜਾ ਨਹੀਂ ਪਸੰਦ ਆਇਆ ਅਗਲੇ ਨੂੰ ਅੱਗੇ ਕਰ ਦਿਓ ਵੀ ਸਾਡੇ ਲਈ ਇਹ ਚੀਜ਼ ਨਹੀਂ ਬਣੀ। ਉਹੀ ਗੱਲ, ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਤਾਂ ਇਸ ਕਰਕੇ ਜੋ ਸਾਡੇ ਲਈ ਨਹੀਂ ਬਣਿਆ ਉਹ ਅਸੀਂ ਨਹੀਂ ਦੇਖਣਾ। Not interested, not interested ਆਉਂਦਾ ਨਾ ਨੀਚੇ, ਤੁਸੀਂ ਦੇਖਿਆ ਹੋਣਾ ਹਰ ਜਗ੍ਹਾ 'ਤੇ, ਤਾਂ ਬਸ ਉਹਨੂੰ ਕਲਿੱਕ ਕਰ ਦਿਓ। ਜਦੋਂ ਤੁਸੀਂ ਇਹ ਕਰ ਦੋਗੇ ਨਾ, ਤਾਂ ਉਸ ਤੋਂ ਬਾਅਦ ਤੁਹਾਨੂੰ ਉੱਦਾਂ ਦੀਆਂ ਚੀਜ਼ਾਂ ਦਿਖਣੀਆਂ ਬੰਦ ਹੋ ਜਾਣਗੀਆਂ। ਮਾਨਸਿਕਤਾ ਸਾਡੀ ਹੈ, ਪਸੰਦ ਸਾਡੀ ਹੈ, ਅੱਖਾਂ ਸਾਡੀਆਂ ਨੇ, ਦਿਮਾਗ ਸਾਡਾ ਏ। ਕਿਵੇਂ ਕੋਈ ਫੜ ਲੇਗਾ, ਕਿਵੇਂ ਕੋਈ ਜ਼ਬਰਦਸਤੀ ਦਿਖਾ ਲੇਗਾ, ਕਿਵੇਂ ਕੋਈ ਸਾਨੂੰ ਪਰੇਸ਼ਾਨ ਕਰ ਲੇਗਾ, ਕਿਵੇਂ ਕੋਈ ਸਾਡੇ ਉੱਤੇ ਹਾਵੀ ਹੋ ਜਾਏਗਾ। ਅਸੀਂ ਜਿੰਨੇ ਕੁ ਕਿਸੇ ਨੂੰ ਆਪਣੇ 'ਤੇ ਹਾਵੀ ਹੋਣ ਦਿੰਦੇ ਹਾਂ, ਉਹ ਉਨਾ ਹੀ ਹਾਵੀ ਹੁੰਦਾ ਹੈ। ਦੁਨੀਆ ਨੂੰ ਆਦਤ ਪੈ ਗਈ ਆ ਦੂਸਰੇ ਨੂੰ ਇਮੋਸ਼ਨਲੀ ਪਰੇਸ਼ਾਨ ਕਰਨ ਦੀ। ਹਰ ਕਿਸੇ ਨੂੰ ਆਦਤ ਆ ਤੁਹਾਡਾ ਵੀਕ ਪੁਆਇੰਟ, ਜੋ ਤੁਹਾਡੇ 'ਚ ਕਮੀ ਆ, ਜੋ ਕਮੀ ਖੂਬੀਆਂ ਕਿਸੇ 'ਚ ਨਹੀਂ, ਇਨਸਾਨ ਆ ਬਈ, 100 ਕਮੀਆਂ ਨੇ, ਠੀਕ ਹੈ, ਓਕੇ ਆ, ਓਕੇ ਆ, ਅਸੈਪਟ ਕਰੋ ਉਹਨਾਂ ਨੂੰ। ਕਿਉਂ ਢੰਡੋਰਾ ਪਿੱਟਦੇ ਹੋ ਆਪਣੀਆਂ ਕਮੀਆਂ ਦਾ? ਮੇਰੇ ਕੋਲ ਆਹ ਨਹੀਂ ਹੋਇਆ ਤੇ ਠੀਕ ਹੈ, ਉਹ ਨਹੀਂ ਹੋਇਆ, ਸਾਡੇ ਕੋਲ ਹੋਰ ਕੁਛ ਹੋ ਜਾਏਗਾ, ਕਿ ਉਹੀਓ ਹੀ ਕਰਨ ਲਈ ਅਸੀਂ ਥੋੜ੍ਹਾ ਪੈਦਾ ਹੋਏ ਹਾਂ। ਆਪਣੇ ਆਪ ਨੂੰ ਨਾ ਡੀਮੋਟੀਵੇਟ ਘੱਟ ਘੱਟ ਕਰਿਆ ਕਰੋ, ਆਪਣੇ ਆਪ ਨੂੰ ਗਿਰਨ ਨਾ ਦਿਆ ਕਰੋ, ਆਪਣੇ ਆਪ ਨੂੰ ਹਰ ਗੱਲ 'ਚ। ਅੱਛਾ, ਮੇਰੇ ਕੋਲ ਕਿਸੇ ਨੇ, ਮੈਂ ਉਹੀ ਜਵਾਬ ਦੇਣ ਲੱਗੀ ਹਾਂ ਤੁਹਾਨੂੰ। ਕਈ ਵਾਰੀ ਨਾ ਕੋਈ ਆਉਂਦੇ ਆ, ਕਿਸੇ ਦੇ ਬੱਚਾ ਨਹੀਂ ਸੀ, ਹੈ ਨਾ, ਨਹੀਂ ਹੋ ਰਿਹਾ, ਬਾਈ ਅਗਲੇ ਦੇ ਲੇਟ ਹੋਣਾ, ਅਗਲੇ ਦੇ ਗ੍ਰਹਿ ਹੀ ਇੱਦਾਂ ਦੇ ਆ। ਤਾਂ ਉਹ ਕਹਿੰਦੇ ਜੀ ਅਸੀਂ ਤਾਂ ਕਿਸੇ ਫੰਕਸ਼ਨ 'ਤੇ ਜਾਂਦੇ। ਮੈਂ ਕਿਹਾ ਕਿਉਂ? ਕਹਿੰਦੇ ਹਰ ਕੋਈ ਪੁੱਛੀ ਜਾਂਦਾ ਤੁਹਾਡੇ ਬੱਚਾ ਨਹੀਂ ਹੋਇਆ, ਤੁਹਾਡੇ ਬੱਚੇ। ਮੈਂ ਕਿਹਾ ਸ਼ਾਬਾਸ਼, ਅਗਲੇ ਨੇ ਤੇ ਤੁਹਾਨੂੰ ਪਰੇਸ਼ਾਨ ਕਰਨਾ, ਤੁਸੀਂ ਕਹੋ ਭਾਈ ਸਾਨੂੰ ਚਾਹੀਦਾ ਹੀ ਨਹੀਂ, ਹਜੇ ਹਜੇ ਨਹੀਂ ਚਾਹੀਦਾ ਸਾਨੂੰ। ਅਗਲਾ ਕਹਿੰਦਾ ਕਿਉਂ ਨਹੀਂ ਚਾਹੀਦਾ, ਇੰਨੇ ਸਾਲ ਹੋ ਗਿਆ। ਭਾਈ ਨਹੀਂ ਚਾਹੀਦਾ, ਜਦੋਂ ਚਾਹੀਦਾ ਹੋਊਗਾ ਹੋ ਜਾਊਗਾ। ਅਸੀਂ ਹਜੇ ਖੁਦ ਇੰਜੋਏ ਕਰ ਰਹੇ ਹਾਂ, ਬਹੁਤ ਖੁਸ਼ ਹਾਂ ਅਸੀਂ ਬੱਚੇ ਤੋਂ ਬਿਨਾਂ ਵੀ। ਤੁਸੀਂ ਕਹੋ ਤੇ ਸਹੀ, ਅਗਲਾ ਤੁਹਾਨੂੰ ਦੁਬਾਰਾ ਨਹੀਂ ਕਹਿੰਦਾ।
ਦੂਜੀ ਗੱਲ, ਕਿਸੇ ਨੇ ਕਿਹਾ ਮੇਰਾ ਬਾਹਰ ਦਾ ਨਹੀਂ ਬਣਦਾ, ਮੈਂ ਤੇ ਜੀ ਬਸ ਕਿਸੇ ਨਾਲ ਗੱਲ ਹੀ ਨਹੀਂ ਕਰਦਾ। ਅਗਲਾ ਕਹਿੰਦਾ ਤੂੰ ਹੁਣ ਤੱਕ ਇੱਥੇ ਫਿਰੀ ਜਾਂਦਾ, ਕਦੋਂ ਦੇ ਤੇਰੇ ਪੇਪਰ ਲੱਗੇ ਆ ਜਾਂ ਫਿਰੀ ਜਾਂਦੀ ਹੈ। ਬਈ ਦੇਖੋ, ਅਗਲੇ ਨੂੰ ਕਹੋ ਕਿ ਠੀਕ ਆ, ਨਹੀਂ ਬਣਦਾ, ਮੈਂ ਤੇ ਬੜਾ ਫੁੱਲ ਇੰਜੋਏ ਕਰ ਰਿਹਾ ਲਾਈਫ ਨੂੰ। ਜਿੰਨੀ ਦੇਰ ਨਹੀਂ ਬਣਦਾ ਉੱਥੇ ਜਾ ਕੇ ਕੰਮਕਾਰ ਦੇ ਵਿੱਚ ਬਿਜ਼ੀ ਹੋ ਜਾਂਗੇ, ਫਿਰ ਉੱਥੋਂ ਆ ਕੇ ਇੱਧਰ ਇੰਜੋਏ ਕਰਦੇ, ਮੈਂ ਕਿਹਾ ਪਹਿਲਾਂ ਹੀ ਕਰ ਲਾਂ। ਮਤਲਬ ਇਹੋ ਜਿਹਾ ਜਵਾਬ ਅਗਲੇ ਨੂੰ ਦਿਓ ਕਿ ਅਗਲਾ ਚੁੱਪ ਕਰ ਜੇ। ਇੱਦਾਂ ਨਹੀਂ ਕਿ ਹਾਂਜੀ ਹਾਂਜੀ ਬਣਿਆ ਨਹੀਂ। ਜੇ ਤੁਸੀਂ ਕਹਿ ਤਾ ਹਾਂਜੀ ਹਾਂਜੀ ਬਣਿਆ ਨਹੀਂ, ਅਗਲੇ ਨੇ ਤਾਂ ਸਵਾਦ ਲੈ ਕੇ ਖੁਸ਼ ਹੋ ਜਾਣਾ ਵੀ ਇਹਨਾਂ ਦਾ ਵਧੀਆ ਕੰਮ ਨਹੀਂ ਹੋਇਆ। ਕੌਣ ਹੈ ਜੋ ਤੁਹਾਡੀ ਖੁਸ਼ੀਆਂ ਨੂੰ ਦੁੱਗਣਾ ਕਰਨ ਲਈ ਤੁਹਾਡੀਆਂ ਖੁਸ਼ੀਆਂ 'ਚ ਸ਼ਾਮਲ ਹੁੰਦਾ, ਅਤੇ ਕੌਣ ਹੈ ਜਿਹੜੇ ਤੁਹਾਡੇ ਦੁੱਖ ਨੂੰ ਘੱਟ ਕਰਨ ਲਈ ਤੁਹਾਡਾ ਦੁੱਖ ਸੁਣਦਾ? ਸੱਚ ਜਾਣੋ, ਉਹ ਆਪਣੇ ਮਨ ਦੀਆਂ ਅੰਦਰ ਇੱਛਾਵਾਂ ਦੀ ਪੂਰਤੀ ਲਈ, ਉਹਨਾਂ ਦੀ ਆਪਣੀਆਂ ਜੋ ਪਰੇਸ਼ਾਨੀਆਂ ਨੇ ਉਹ ਉਹਨਾਂ ਦੇ ਵਿੱਚ ਰਿਲੈਕਸ ਲੈਣ ਲਈ ਤੁਹਾਡੇ ਦੁੱਖ 'ਚ ਇੰਜੋਏ ਕਰਦਾ ਹੈ, ਅਤੇ ਖੁਸ਼ੀਆਂ ਜੋ ਨੇ ਤੇ ਤੁਹਾਨੂੰ ਇਹ ਪਤਾ ਹੀ ਆ। ਅਤੇ ਆਪਾਂ ਹੁਣ ਤੁਸੀਂ ਸਮਝਦਾਰ ਹੋ, ਖੁਦ ਜਾਣਦੇ ਹੋ ਹਰ ਤਰ੍ਹਾਂ ਦੇ ਹਾਲਾਤ। ਇਸੇ ਕਰਕੇ ਤੇ ਕਿਹਾ ਕਿਸੇ ਨੂੰ ਮਾਫ ਕਰਕੇ ਅੱਛਾ ਜ਼ਰੂਰ ਬਣੋ, ਜ਼ਰੂਰ ਬਣੋ। ਕਿਸੇ ਨੂੰ ਮਾਫ ਕਰਕੇ ਕਿੱਦਾਂ ਦੀ ਵੀ ਪਰੇਸ਼ਾਨੀ ਹੈ ਜ਼ਰੂਰ ਮਾਫ ਕਰ ਦਿਓ। ਕਿਉਂ ਆਪਣੇ ਦਿਮਾਗ 'ਤੇ ਬੋਝ ਪਾਇਆ? ਪਰ ਦੁਬਾਰਾ ਵਿਸ਼ਵਾਸ ਕਰਕੇ ਬੇਵਕੂਫ ਵੀ ਨਾ ਬਣੋ, ਕਿਉਂਕਿ ਤੁਸੀਂ ਹੋ, ਤੁਹਾਡਾ ਮਨ ਹੈ, ਤੁਹਾਡਾ ਦਿਮਾਗ ਹੈ। ਜਿਸ ਤਰ੍ਹਾਂ ਜਿਸ ਨੂੰ ਜਿੰਨੀ ਖੁੱਲ੍ਹ ਦਓਗੇ, ਓਨਾ ਹੀ ਉਹ ਉਸ ਚੀਜ਼ ਨੂੰ ਯੂਜ਼ ਕਰੇਗਾ। ਨਾ ਯੂਜ਼ ਹੋਣ ਦਿਓ ਆਪਣੇ ਆਪ ਨੂੰ। ਅੱਜ ਦੀ ਗੱਲ ਕਰਾਂਗੇ ਆਪਾਂ। ਅੱਜ 16 ਫਰਵਰੀ ਹੋ ਗਈ, ਠੀਕ ਹੈ। 16 ਫਰਵਰੀ 2025 ਦਿਨ ਹੈ ਐਤਵਾਰ ਦਾ, ਸੰਡੇ ਦਾ ਦਿਨ ਹੈ ਐਤਵਾਰ ਦਾ, ਅਤੇ ਚਤੁਰਥੀ ਤਿਥੀ ਹੈ, ਹਸਤ ਨਕਸ਼ਤਰ ਚੱਲ ਰਿਹਾ ਚੰਦਰਮਾ ਦਾ, ਦਰੁਤੀ ਯੋਗ ਹੈ ਅਤੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਬਣਿਆ ਹੋਇਆ। ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਜ ਜਨਮ ਪੱਤਰੀ ਵਿੱਚ ਹੈ, ਮਤਲਬ ਕਿਸੇ ਦੀ ਵੀ ਜਨਮ ਪੱਤਰੀ 'ਚ ਹੋਵੇ ਤਾਂ ਉਹਨੂੰ ਥੋੜ੍ਹਾ ਜਿਹਾ ਮਾਨਸਿਕ ਤੌਰ 'ਤੇ ਪਰੇਸ਼ਾਨੀ ਬੜੀ ਛੇਤੀ ਹੋ ਜਾਂਦੀ ਹੈ। ਚੰਦਰ ਕੇਤੂ ਦਾ ਗ੍ਰਹਿਣ ਯੋਗ ਦਾ ਕਿਹਾ ਗਿਆ ਅਤੇ ਟੈਂਪਰੇਰੀ ਤੌਰ 'ਤੇ ਬਣਦਾ ਕਿ ਉਹਦੀ ਕੋਈ ਖਤਰਨਾਕ ਵਾਲੀ ਗੱਲ ਹੈ ਨਹੀਂ ਆ। ਅੱਜ 16 ਤਰੀਕ ਨੂੰ ਐਤਵਾਰ ਵਾਲੇ ਦਿਨ ਕੰਨਿਆ ਰਾਸ਼ੀ ਵਿੱਚ ਚੰਦਰਮਾ ਤੇ ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ ਵੀ ਰਹੇਗਾ ਅੱਜ ਦੇ ਦਿਨ, ਅਤੇ 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਕਿੱਦਾਂ ਸੰਡੇ ਨੂੰ ਤੁਸੀਂ ਫਨ ਡੇ ਬਣਾਉਣਾ ਹੈ, ਕਿਉਂਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ ਤੇ ਸ਼ੁੱਕਰ ਰਾਹੂ ਦਾ ਦ੍ਰਿਸ਼ਟੀ ਵੀ ਪੈ ਰਹੀ ਹੈ। ਚਲੋ ਸਭ ਤੋਂ ਪਹਿਲਾਂ ਜਾਣਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੇ। ਛੇਵੇਂ ਚੰਦਰਮਾ ਹੈ, ਚੰਦਰ ਦਾ ਹੀ ਨਕਸ਼ਤਰ ਹੈ। ਸ਼ੁਭ ਫਲ ਮਿਲੇ ਇਸ ਲਈ ਜ਼ਿਆਦਾ ਇਮੋਸ਼ਨਲ ਨਹੀਂ ਹੋਣਾ ਤੇ ਕਿਸੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਥੋੜ੍ਹੀ ਘੱਟ ਕਰਨੀ ਹੈ। ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। 6 ਕੇਲੇ ਲੈ ਕੇ ਬੱਚਿਆਂ ਨੂੰ ਦੇ ਦਿਓ, ਚਾਹੇ ਧਾਰਮਿਕ ਸਥਾਨ 'ਤੇ ਰੱਖ ਦਿਓ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੀ ਮਾਂ ਦੀ ਸਿਹਤ ਥੋੜ੍ਹੀ ਖਰਾਬ, ਲੱਤ ਵਿੱਚ ਦਰਦ ਰਹਿ ਸਕਦਾ, ਲੱਤ 'ਤੇ ਸੱਟ ਵੀ ਲੱਗ ਸਕਦੀ ਹੈ। ਧਿਆਨ ਰੱਖੋ ਆਪਣੀ ਸਿਹਤ ਦਾ। ਰਸੋਈ 'ਚ ਬੈਠ ਕੇ ਖਾਣਾ ਖਾਓ ਤੇ ਆਪਣੇ ਭੇਤ ਕਿਸੇ ਨਾਲ ਦਿਓ, ਧੁੱਪ 'ਚ ਸਿਰ ਢੱਕ ਕੇ ਜ਼ਰੂਰ ਰੱਖੋ। ਜੈਮਨੀ ਮਿਥੁਨ ਰਾਸ਼ੀ, ਮੰਗਲੀਕ ਯੋਗ ਬਣ ਰਿਹਾ ਜੀ ਤੁਹਾਡੇ ਜੋ, ਉਹਦੇ ਕਰਕੇ ਗੁੱਸਾ ਸਿਹਤ 'ਤੇ ਜ਼ਿਆਦਾ ਹਾਵੀ ਰਹਿ ਸਕਦਾ ਹੈ। ਕੋਸ਼ਿਸ਼ ਇਹ ਕਰਨੀ ਹੈ ਕਿ ਤਕਰੀਬਨ ਸੂਰਜ ਬੁੱਧ ਸ਼ਨੀ ਦੀ ਯੁਤੀ ਜੋ 9ਵੇਂ ਸਥਾਨ 'ਤੇ ਬਣੀ ਹੋਈ ਹੈ, ਤਾਂ ਉਹਦੇ ਲਈ ਸਰਕਾਰੀ ਕੰਮਾਂ ਕਾਰਾਂ ਦੇ ਵਿੱਚ ਕਿਸੇ ਵੀ ਚੀਜ਼ ਨੂੰ ਹਲਕੇ ਵਿੱਚ ਨਹੀਂ ਲੈਣਾ। ਅਤੇ ਨਾਲ ਤੁਸੀਂ ਮੰਗਲ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ ਕੋਸ਼ਿਸ਼ ਇਹ ਕਰਨੀ ਆ ਕਿ ਥੋੜ੍ਹਾ ਜਿਹਾ ਸ਼ਹਿਦ ਜਾਂ ਮੁਨੱਕੇ ਬੱਚਿਆਂ ਨੂੰ ਵੰਡ ਸਕਦੇ ਹੋ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਤਕਰੀਬਨ ਥੋੜ੍ਹੇ ਜਿਹੇ ਪਰੇਸ਼ਾਨੀਆਂ ਵਾਲੇ ਨੇ, ਆਪਾਂ ਤੁਹਾਨੂੰ ਦੱਸਦੇ ਪਏ ਹਾਂ। ਕਿਸੇ ਤਰ੍ਹਾਂ ਦੇ ਕੋਰਟ ਕੇਸ ਤੋਂ ਬਚੋ, ਕਿਸੇ ਦੇ ਵੀ ਕੋਈ ਬਾਹਰੀ ਖਾਣੇ ਤੋਂ ਵੀ ਥੋੜ੍ਹਾ ਪਰਹੇਜ਼ ਰੱਖਣਾ ਅਤੇ ਕੋਸ਼ਿਸ਼ ਕਰਨੀ ਹੈ ਬੱਚਿਆਂ ਨੂੰ ਬੇਰ ਦੇ ਦਿਓ, ਅੱਜ ਕੱਲ੍ਹ ਮਾਰਕੀਟ 'ਚ ਚੱਲਦੇ ਪਏ ਆ, ਨਾਲ ਹੀ ਰਿਲੈਕਸ ਮਿਲ ਜਾਏਗੀ। ਅਤੇ ਪੇਟ ਦੀ ਦੰਦਾਂ ਦੀ ਪ੍ਰੋਬਲਮ ਹੋਵੇ ਤਾਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਵੀ ਕਰ ਸਕਦੇ ਹੋ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਦੁੱਧ ਮੱਥੇ 'ਤੇ ਲਾਉਣਾ ਬਹੁਤ ਜ਼ਰੂਰੀ ਹੋ ਗਿਆ। ਦੁੱਧ ਦਾ ਪੈਕਟ ਅੱਜ ਤੁਸੀਂ ਇੱਕ ਧਾਰਮਿਕ ਸਥਾਨ 'ਤੇ ਵੀ ਰੱਖ ਸਕਦੇ ਹੋ। ਜ਼ਿਆਦਾ ਖਿਝਣਾ ਨਹੀਂ, ਜ਼ਿਆਦਾ ਗੁੱਸਾ ਨਹੀਂ ਕਰਨਾ, ਪਰਿਵਾਰ 'ਚ ਬੈਠ ਕੇ ਇੱਕ ਟਾਈਮ ਖਾਣਾ ਜ਼ਰੂਰ ਖਾਣਾ ਹੈ ਅਤੇ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਵੀ ਰੱਖਣਾ। ਚੰਦਰ ਦਾ ਨਕਸ਼ਤਰ ਥੋੜ੍ਹਾ ਕਲਪਾਹਟ ਕਰੇਗਾ, ਪਾਰਟੀ ਫੰਕਸ਼ਨ 'ਤੇ ਜਾਣ ਦਾ ਨਿਯੁਕਤਾ ਆਇਆ ਤਾਂ ਜ਼ਰੂਰ ਜਾਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਸੌਰੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਦੇ ਰਾਸ਼ੀ ਦੇ ਲਈ ਪ੍ਰਾਪਰਟੀ ਸੇਲ ਕਰਨ ਲਈ, ਪਰਚੇਜ਼ ਕਰਨ ਲਈ ਸਿਤਾਰੇ ਸ਼ੁਭ ਨੇ, ਹੋ ਸਕਦੀ ਆ ਕੋਈ ਨਵੀਂ ਚੀਜ਼ ਦੀ ਆਫਰ ਵੀ ਆਵੇ। ਸ਼ੁੱਕਰ ਉੱਚ ਦਾ ਚੱਲਦਾ ਪਿਆ ਤੁਹਾਡੇ ਸੱਤਵੇਂ ਸਥਾਨ ਵਿੱਚ, ਜੋ ਬੜਾ ਅੱਛਾ ਹੈ। ਅਤੇ ਇਸ ਤੋਂ ਬਾਅਦ ਤੁਲਾ ਰਾਸ਼ੀ 'ਚ ਚੰਦਰਮਾ ਚੱਲ ਜਾਣਾ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਥੋੜ੍ਹਾ ਨਜ਼ਲਾ, ਜ਼ੁਕਾਮ, ਖੰਘ ਜੋ ਆ ਰਹੀ ਹੋਵੇ ਤਾਂ ਉਹਦੇ ਲਈ ਤੁਸੀਂ ਬੁੱਧ ਨੂੰ ਸ਼ੁਭ ਕਰਨਾ ਹੈ ਅਤੇ ਬਾਂਦਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਪਾ ਦੇਣਾ ਹੈ ਅਤੇ ਹਰੇ ਰੰਗ ਦੇ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ, ਹਰੀ ਮੂੰਗੀ ਪੰਛੀਆਂ ਨੂੰ ਪਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਤਕਰੀਬਨ ਤਕਰੀਬਨ ਠੀਕ ਠਾਕ ਜਾਣ ਵਾਲੇ। ਅੱਜ ਦਾ ਦਿਨ ਰਿਲੈਕਸ ਕਰੋਗੇ ਤੁਸੀਂ, ਆਪਣੇ ਆਪ ਵੱਲ ਧਿਆਨ ਦਿਓਗੇ, ਵਧੀਆ ਗੱਲ ਹੈ। ਸ਼ੁੱਕਰ ਉੱਚ ਦਾ ਕਿਸੇ ਪਾਰਟੀ, ਮੂਵੀ ਫੰਕਸ਼ਨ, ਚਾਹੇ ਮੂਵੀ ਵਗੈਰਾ ਦੇਖਣ ਦਾ ਮਨ ਬਣ ਰਿਹਾ ਹੋਵੇ ਤਾਂ ਜ਼ਰੂਰ ਜਾਓ, ਪਰਿਵਾਰ ਨੂੰ ਨਾਲ ਲੈ ਕੇ ਜਾਓ, ਕੋਈ ਉਲਝੇਵਾ ਨਹੀਂ ਪਏਗਾ। ਸ਼ੁੱਕਰ ਵਧੀਆ, ਕੰਨਾਂ ਪਿੱਛੇ ਇੱਤਰ ਲਗਾਓ, ਵੈਲ ਡਰੈਸਡ ਰਹੋ, ਖੂਬ ਵਧੀਆ ਇੰਜੋਏ ਕਰੋ। ਹਾਂ, ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਨਮਕ ਦਾ ਸੇਵਨ ਥੋੜ੍ਹਾ ਘੱਟ ਕਰਨਾ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਚੰਦਰ ਦਾ ਨਕਸ਼ਤਰ ਮਿੱਤਰ ਹੈ, ਕੱਲ੍ਹ ਨਾਲੋਂ ਅੱਜ ਦਿਨ ਬਿਹਤਰ ਜਾਏਗਾ। ਇਮੋਸ਼ਨਲ ਬੇਸ਼ੱਕ ਰਹੋਗੇ, ਮਿਹਨਤੀ ਵੀ ਰਹੋਗੇ ਅਤੇ ਨਾਲ ਘਰੇਲੂ ਕੰਮਾਂ ਵਿੱਚ ਵੀ ਹੱਥ ਵਟਾਓਗੇ, ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਜਦੋਂ ਤੱਕ ਮੰਗਲ ਮਾਰਗੀ ਨਹੀਂ ਹੋ ਜਾਂਦਾ ਤਾਂ ਥੋੜ੍ਹਾ ਮੰਗਲਮਈ ਕੰਮ 'ਚ ਰੁਕਾਵਟ ਨਾ ਪਵੇ ਤਾਂ ਉਹਦੇ ਲਈ ਥੋੜ੍ਹਾ ਆਪਣੇ ਆਪ ਨੂੰ ਰਿਲੈਕਸ ਕਰਕੇ ਚੱਲੋ, ਕਾਲਾ ਨੀਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਟੈਂਪਰੇਰੀ ਤੌਰ 'ਤੇ ਬਣ ਰਿਹਾ ਮੰਗਲੀਕ ਯੋਗ ਉਲਝੇਵੇਂ ਵਧਾ ਸਕਦਾ ਹੈ। ਚੰਦਰ ਕੇਤੂ ਦਾ ਯੋਗ ਜੋ 10ਵੇਂ ਸਥਾਨ ਵਿੱਚ ਹੈ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤੁਸੀਂ। ਅਤੇ ਨਾਲ ਜੋ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਤੀਸਰੇ ਸਥਾਨ ਵਿੱਚ ਚੱਲਦੀ ਪਈ ਹੈ, ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰੋ ਅਤੇ ਦਹੀਂ ਧਾਰਮਿਕ ਸਥਾਨ 'ਤੇ ਰੱਖੋ, ਦਿਨ ਵਧੀਆ ਜਾਏਗਾ। ਚੰਦਰ ਅੱਠਵੇਂ ਖਾਨੇ ਦਾ ਮਾਲਕ ਹੋਣ ਕਰਕੇ ਕਿਸੇ ਨਾ ਕਿਸੇ ਦੀ ਗੱਲ ਦਿਮਾਗ 'ਤੇ ਘਰ ਕਰ ਸਕਦੀ ਹੈ, ਉਹਦੇ ਲਈ ਮੈਡੀਟੇਸ਼ਨ ਕਰਨੀ ਜ਼ਰੂਰੀ। ਕੈਪਰੀਕੋਨ ਮਕਰ ਰਾਸ਼ੀ ਵਾਲੇ ਵਿਰੋਧੀ ਦਬੇ ਰਹਿਣਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਕੰਮਾਂ ਕਾਰਾਂ ਦੇ ਲਈ ਰਾਜਨੀਤਿਕ ਲੋਕਾਂ ਦੇ ਸੰਬੰਧਾਂ ਦਾ ਫਾਇਦਾ ਲੈਣ ਦੇ ਲਈ ਉਹਨਾਂ ਦਾ ਸਾਥ ਤੁਹਾਨੂੰ ਮਿਲੇ, ਉਸ ਦੇ ਲਈ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਨੂੰ ਸ਼ੁਭ ਕਰਨ ਦੇ ਲਈ ਅੱਜ ਐਤਵਾਰ ਦਾ ਦਿਨ ਹੈ। ਇੱਕ ਤਾਂ ਬਾਂਦਰਾਂ ਨੂੰ ਖਾਣਾ ਪਾ ਸਕਦੇ ਹੋ, ਦੂਜਾ 9 ਕੇਲੇ ਰਹਿ ਕੇ 9 ਬੱਚਿਆਂ ਨੂੰ ਵੰਡ ਸਕਦੇ ਹੋ ਅਤੇ ਤੀਜਾ ਸਭ ਤੋਂ ਜ਼ਰੂਰੀ ਚੱਲਦੇ ਪਾਣੀ ਵਿੱਚ ਚੌਲ ਤੇ ਹਲਦੀ ਜਲ ਪ੍ਰਵਾਹ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਗਾਂ ਨੂੰ ਰੋਟੀ ਅੱਜ ਜ਼ਰੂਰ ਪਾਣੀ ਚਾਹੀਦੀ ਹੈ, ਹਲਕੀ ਜਿਹੀ ਮਲਾਈ ਲਗਾ ਕੇ। ਸੂਰਜ ਬੁੱਧ ਸ਼ਨੀ ਲਈ ਥੋੜ੍ਹਾ ਸਿਰ 'ਚ ਦਰਦ ਰਹਿ ਸਕਦਾ ਤਾਂ ਧੁੱਪ 'ਚ ਸਿਰ ਢੱਕ ਕੇ ਵੀ ਰੱਖੋ, ਚੰਗਾ ਰਹੇਗਾ।
ਯਾਤਰਾ ਟਾਲੋ, ਜ਼ਿਆਦਾ ਜ਼ਰੂਰੀ ਹੋਵੇ ਤਾਂ ਮਾਂ ਦੇ ਪੈਰੀਂ ਹੱਥ ਲਾ ਕੇ ਜਾਓ। ਪਾਈਸਸ ਮੀਨ ਰਾਸ਼ੀ ਵਾਲਿਆਂ ਦਾ ਵਾਹਨ ਖਰਾਬ ਹੋ ਸਕਦਾ ਹੈ ਤੇ ਵਾਹਨ ਨੂੰ ਲੈ ਕੇ ਜਾਂ ਲੱਤਾਂ ਗੋਡਿਆਂ 'ਚ ਥੋੜ੍ਹਾ ਬਹੁਤਾ ਦਰਦ ਰਹੇਗਾ। ਅੱਖਾਂ ਦੀ ਪ੍ਰੋਬਲਮ ਤੰਗ ਕਰਦੀ ਹੋਵੇ ਤਾਂ ਕੱਚੀ ਲੱਸੀ ਦੇ ਛਿੱਟੇ ਮਾਰੋ ਤੇ ਸ਼ੁੱਕਰ ਉੱਚ ਦਾ ਪਰਸਨੈਲਿਟੀ ਅੱਛੀ ਕਰੇ, ਨੇਮ ਫੇਮ ਵਧਾਏ, ਤਾਂ ਉਹਦੇ ਲਈ ਤੁਸੀਂ ਅੱਜ ਐਤਵਾਰ ਵਾਲੇ ਦਿਨ ਕੀ ਕਰਨਾ ਜੀ? ਇੱਕ ਤੇ ਗਊ ਮੂਤਰ ਦਾ ਛਿੱਟਾ ਘਰ ਜ਼ਰੂਰ ਦੇਣਾ ਤਾਂ ਕਿ ਸੱਤਵੇਂ ਬੈਠਾ ਕੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਨੁਕਸਾਨ ਨਾ ਕਰੇ। ਤੇ ਦੂਜਾ, ਘਰ ਤੋਂ ਨਿਕਲਦੇ ਸਮੇਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇੱਕ ਕੰਨਾਂ ਪਿੱਛੇ ਇੱਤਰ ਲਗਾ ਲਓ ਤੇ ਦੂਜਾ ਵਾਈਟ ਕਲਰ ਦਾ ਰੁਮਾਲ ਪਰਫਿਊਮ ਲਗਾ ਕੇ ਜਾਂ ਇੱਤਰ ਲਗਾ ਕੇ ਆਪਣੇ ਨਾਲ ਲੈ ਕੇ ਜਾਓ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਕਿੱਦਾਂ ਆਪਾਂ ਗ੍ਰਹਿਾਂ ਨੂੰ ਸੈੱਟ ਕਰ ਸਕਦੇ। ਦੇਖੋ, ਬੱਚਿਆਂ ਦੇ ਪੇਪਰ ਸ਼ੁਰੂ ਹੋਣ ਵਾਲੇ ਆ ਜਾਂ ਹੋ ਚੁੱਕੇ ਹੋਣਗੇ, ਤਾਂ ਕੀ ਕਰਨਾ ਤੁਸੀਂ ਬੱਚਿਆਂ ਦੇ ਪੇਪਰਾਂ ਦੇ ਦਿਨਾਂ ਦੇ ਵਿੱਚ? ਪਹਿਲੀ ਗੱਲ ਤਾਂ ਇੱਕ ਗੱਲ ਜ਼ਰੂਰੀ ਆ ਜੋ ਪੇਰੈਂਟਸ ਲਈ ਆ ਕਿ ਗੱਲ ਗੱਲ 'ਤੇ ਬੱਚਿਆਂ ਨੂੰ ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ ਇਹ ਨਹੀਂ ਕਹਿਣਾ, ਕਿ ਉਹਨਾਂ ਨੂੰ ਕਹੋ ਕਿ ਤੁਸੀਂ ਪੜ੍ਹ ਸਕਦੇ ਹੋ, ਤੁਸੀਂ ਕਰ ਸਕਦੇ ਹੋ, ਬਸ ਤੁਸੀਂ ਕਰ ਲੈਣਾ ਤੇ ਬਸ ਟਾਈਮ ਦਿਓ ਆਪਣੀ ਚੀਜ਼ ਨੂੰ ਤਾਂ ਕਿ ਜੋ ਤੁਸੀਂ ਪੂਰਾ ਸਾਲ ਪੜ੍ਹਾਈ ਕੀਤੀ ਹੈ ਉਹਨੂੰ ਤੁਸੀਂ ਕਵਰ ਕਰ ਸਕੋ, ਹੈ ਨਾ। ਦੂਜੀ ਗੱਲ, ਬੱਚਿਆਂ ਦੇ ਨਵਾਂ ਹਰ ਪੇਪਰ 'ਤੇ ਇੱਕ ਨਵਾਂ ਪੈੱਨ ਦੇਣਾ। ਤੀਜਾ, ਜਿੱਥੇ ਉਹ ਪੜ੍ਹਦੇ ਨੇ ਉੱਥੇ ਕੋਈ ਵੀ ਕਾਲਾ ਨੀਲੇ ਰੰਗ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਟੇਬਲ ਵਗੈਰਾ ਵਾਈਟ ਕਰੀਮ ਕਲਰ ਦਾ ਜਾਂ ਚਾਦਰਾਂ ਉਹਨਾਂ ਨੂੰ ਅੱਜ ਕੱਲ੍ਹ ਤੁਸੀਂ ਲਾਈਟ ਕਲਰ ਦੀਆਂ ਵਿਛਾ ਕੇ ਰੱਖੋ। ਤੀਜਾ, ਉਹਨਾਂ ਦਾ ਹੱਥ ਲਵਾ ਕੇ ਕੁਝ ਨਾ ਕੁਝ ਕੁੱਤੇ ਨੂੰ ਜ਼ਰੂਰ ਪਾਓ ਤਾਂ ਕਿ ਕੇਤੂ ਸ਼ੁਭ ਹੋਵੇ। ਚੌਥਾ ਸਭ ਤੋਂ ਜ਼ਰੂਰੀ, ਮੱਥਾ ਜੇਬ ਧੁੰਨੀ 'ਤੇ ਬੱਚਿਆਂ ਦੇ ਕੇਸਰ ਲਗਾਓ, ਪੇਪਰ ਸਹੀ ਹੋ ਜਾਣਗੇ। ਪੇਪਰ ਸਹੀ ਹੋ ਜਾਣਗੇ ਮਤਲਬ ਇਹਦੇ ਨਾਲ ਪੇਪਰ ਐ ਨਹੀਂ ਸਹੀ ਹੋਣੇ, ਪੜ੍ਹਨਾ ਤਾਂ ਪੈਣਾ ਹੀ ਹੈ, ਮਿਹਨਤ ਕਰਨੀ ਪੈਣੀ ਹੈ, ਪਰ ਹਾਂ ਸਫਲਤਾ ਜੋ ਪੜ੍ਹਿਆ ਉਸ ਮੁਤਾਬਕ ਮਿਲੇ, ਇਹ ਸ਼ੁਭਤਾ ਰਹੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।